ਇਹ ਕਣਕ ਦੀ ਕਟਾਈ ਜਿਹੜੀ ਆ ਉਹ ਸਾਰੇ ਪਾਸੇ ਹੋ ਗਈ ਹੈ ਇਸੇ ਲੜੀ ਦੇ ਵਿੱਚ ਜਿਹੜੀ ਕਣਕ ਦੀ ਕਟਾਈ ਆ ਉਹ ਬਾਰਡਰ ਤੇ ਵੀ ਹੋ ਚੁੱਕੀ ਹੈ ਇਸ ਤਰ੍ਹਾਂ ਜਿਹੜੇ ਸਮੱਗਲਰ ਨੇ ਪਾਰ ਬੈਠੇ ਉਹ ਸਾਡੇ ਪੰਜਾਬ ਦੇ ਹਾਲਾਤ ਜਿਹੜੇ ਗੜਬੜ ਕਰਨਾ ਤੇ ਹਮੇਸ਼ਾ ਹੀ ਸਰਗਰਮ ਰਹਿੰਦੇ ਆ ਪਰੰਤੂ ਪੰਜਾਬ ਪੁਲਿਸ ਵੀ ਜਿਹੜੀ ਆ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕਤ ਚ ਕਰਨੀ ਹੈ ਅੱਜ ਖਾਲੜਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਚੌਕੀ ਇਨਚਾਰਜ ਜਿਹੜਾ ਰਾਜੂ ਕੇ ਆ ਤੇ ਐਸ ਐਚਓ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਇੱਕ ਪੀਲੇ ਰੰਗ ਦਾ ਪੈਕਟ ਜਿਹੜਾ ਜਸਵੰਤ ਸਿੰਘ son of ਜਰਨੈਲ ਸਿੰਘ ਆ ਪਿੰਡ ਕਲਸੀਆਂ ਖੁਰਦ ਦਾ ਇਹਦੇ ਖੇਤਾਂ ਦੇ ਵਿੱਚ ਵੇਖਿਆ ਗਿਆ ਜਦੋਂ ਸਰਚ ਆਪਰੇਸ਼ਨ ਕੀਤੀ ਗਈ ਤੇ ਖੋਲ ਕੇ ਚੈੱਕ ਕੀਤਾ ਗਿਆ ਤੇ ਇੱਕ ਜਿਹੜਾ ਪਿਸਟਲ ਗਲੌਕ 9mm ਮੇਡ ਇਨ ਅਸਰੀਆ ਜਿਹੜਾ ਬਰਾਮਦ ਹੋਇਆ ਜਿਹਨੂੰ ਹੁੱਕ ਲੱਗੀ ਹੋਈ ਸੀ ਜਿਸ ਤੋਂ ਸਾਫ ਸਪਸ਼ਟ ਹੁੰਦਾ ਆ ਕਿ ਇਹ ਜਿਹੜਾ ਪਿਸਟਲ ਹੈ ਇਹ ਡਰੋਨ ਰਾਈ ਇੱਥੇ ਸੁੱਟਿਆ ਗਿਆ ਇਸੇ ਲੜੀ 'ਚ ਮੈਂ ਦੱਸਣਾ ਚਾਹਾਂਗਾ ਕਿ ਫਿਰ ਇੱਕ ਹੋਰ ਇਨਫਰਮੇਸ਼ਨ ਬੀਐਸਐਫ ਨੂੰ ਜਿਹੜੀ ਆ ਪ੍ਰਾਪਤ ਹੋਈ ਤੇ ਬੀਐਸਐਫ ਵੱਲੋਂ ਵੀ ਇੱਕ 9ਐਮਐਮ ਦਾ ਗਲੌਕ ਪਿਸਟਲ ਰਿਕਵਰ ਕੀਤਾ ਗਿਆ ਜਿਨ੍ਹਾਂ ਨੇ ਵੱਖਰੇ ਪੱਤਰ ਰਾਹੀਂ ਸਾਨੂੰ ਇਸ ਸਬੰਧੀ ਕਾਰਵਾਈ ਕਰਨ ਲਈ ਲਿਖ ਕੇ ਭੇਜਿਆ ਸੋ ਦੋ ਪਿਸਟਲ ਜਿਹੜੇ 9ਐਮਐਮ ਗਲੌਕ ਮੇਡ ਇਨ ਅਸਟਰੀਆ ਜਿਹੜੇ ਰਿਕਵਰ ਹੋਏ ਆ ਜਿਨ੍ਹਾਂ ਦੇ ਉੱਤੇ ਕੁੰਡੀਆਂ ਲੱਗੀਆਂ ਹੋਈਆਂ ਨੇ ਜੋ ਸਪਸ਼ਟ ਹੈ ਕਿ ਪਾਕਿਸਤਾਨ ਵੱਲੋਂ ਜਿਹੜੀ ਆ ਡਰੋਨ ਐਕਟੀਵਿਟੀ ਰਹੀ ਹੈ ਸੁੱਟੇ ਗਿਆ। ਸੋ ਇਸ ਸਬੰਧੀ ਥਾਣਾ ਖਾਲੜਾ ਵੀ ਕਿ ਐਫ ਆਈ ਆਰ ਨੰਬਰ 51 ਡੇਟਡ 1524 ਅੰਡਰ ਸੈਕਸ਼ਨ 2554 ਨਾਟ ਆਰਮਜ਼ ਐਕਟ 10 11 12 에어क्राफ्ट ਐਕਟ ਦਰਜ ਰਜਿਸਟਰ ਕਰ ਲਿਆ ਗਿਆ। ਤੇ ਦੋਨਾਂ ਜਿਹੜੇ ਰਿਕਵਰ ਹੋਏ ਪਿਸਤਲਾਂ ਦੀ ਜਿਹੜੀ ਤਫਤੀਸ਼ ਇਸੇ ਮੁਕਦਮੇ ਦੇ ਵਿੱਚ ਕੀਤੀ ਜਾਊਗੀ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਭਾਵੇਂ ਪਾਕਿਸਤਾਨ ਬਾਰ ਬਾਰ ਕੋਸ਼ਿਸ਼ਾਂ ਕਰ ਰਿਹਾ ਪਰantu ਅਸੀਂ ਉਹਨਾਂ ਦੀਆਂ ਜਿਹੜੀਆਂ ਇਹ ਗੈਰਕਾਨੂੰਨੀ ਗਤੀਵਿਧੀਆਂ ਇਹਨਾਂ ਨੂੰ ਸਫਲ ਨਹੀਂ ਹੋਣ ਦੇ ਰਹੇ ਜੇ ਗੱਲ ਕਰੀਏ ਤੇ ਪਿਛਲੇ ਇਸ ਹਫਤੇ ਦੀ 5 ਤੋਂ 6 ਦੇ ਕਰੀਬ ਜਿਹੜੇ ਅਸੀਂ ਡਰੋਨ ਜਿਹੜੇ ਪਾਕਿਸਤਾਨ ਸਾਈਡ ਤੋਂ ਭੇਜੇ ਗਏ ਉਹ ਵੀ ਰਿਕਵਰ ਕਰ ਚੁੱਕੇ ਹਾਂ ਜੇ ਅੱਜ ਦੀ ਗੱਲ ਕਰੀਏ ਅੱਜ ਇੱਕ ਜਿਹੜਾ ਡਰੋਨ ਹੈ ਉਹ ਕ੍ਰੋਸ ਦੀ ਬਾਰਡਰ ਜਿਹੜਾ ਬੀਐਸਐਫ ਨੂੰ ਰਿਕਵਰ ਹੋਇਆ ਜਿਹੜਾ ਵੀ ਉਹਨਾਂ ਨੇ ਸਾਡੇ ਹੈਂਡਓਵਰ ਕਰ ਦਿੱਤਾ ਜੋ ਮਸ਼ੀਨ ਦੇ ਵਿੱਚ ਆ ਕੇ ਉਹਦੇ ਟੁਕੜੇ-ਟੁਕੜੇ ਹੋ ਗਏ ਸੀ ਸੋ ਅਸੀਂ ਲਗਾਤਾਰ ਬਾਰਡਰ ਦੇ ਉੱਤੇ ਸਤਾਰਕ ਤੇ ਚੁੱਕੰਨੇ ਆ ਤੇ ਸਬਗਲਰਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਗੈਰ ਕਾਨੂੰਨੀ ਇਰਾਦਿਆਂ ਨੂੰ ਅਸੀਂ ਕਦੇ ਵੀ ਸਫਲ ਨਹੀਂ ਹੋਣ ਦਵਾਂਗੇ